ਸਾਡੀ ਜਿਹੜੀਆਂ ਸਰਕਾਰਾਂ ਵੀ ਅਸੀਂ ਇਸ ਇਹਨਾਂ ਮੁੱਦਿਆਂ ਤੇ ਚੁਣ ਕੇ ਆਈਆਂ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, Punjab ਚੋਂ ਨਸ਼ਾ ਖਤਮ ਕਰਾਂਗੇ, ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਜੋ ਸਾਡੀ ਕੌਮ ਨਾਲ ਧੱਕਾ ਹੋ ਰਿਹਾ, ਬਾਰ-ਬਾਰ ਸਾਡੇ ਨਾਲ ਵਾਅਦੇ ਖਿਲਾਫੀ ਹੋ ਰਹੀ ਆ। ਕੁਰਸੀ ਤੇ ਬਹਿ ਕੇ ਤੇ ਸਾਰਾ ਕੁਝ ਭੁੱਲ ਗਏ, ਹੁਣ ਤਿੰਨ ਸਾਲ ਹੋਣ ਵਾਲੇ ਆ ਇਹਨਾਂ ਸਰਕਾਰ ਬਣੀ ਨੂੰ ਵੀ, ਤੇ ਉਹ ਨਸ਼ਾ ਸਗੋਂ ਹੋਰ ਜ਼ਿਆਦਾ ਵੱਧ ਗਿਆ। ਜੋ ਇਹ ਸਾਡੇ ਬੰਦੀ ਸਿੰਘ ਵੀ ਹੈ, ਕੋਈ ਇਹ ਖੈਰਾਤ ਨਹੀਂ ਮੰਗ ਰਹੇ, ਉਹ ਜੋ ਦੇਸ਼ ਦੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ, ਉਹ ਤੋਂ ਡਬਲ ਸਜ਼ਾ ਭੁਗਤ ਚੁੱਕੇ ਆ। ਸਿੱਖਾਂ ਦੀ ਕੋਈ ਲੀਡਰਸ਼ਿਪ ਮਤਲਬ ਅੱਜ ਦੀ ਡੇਟ 'ਚ ਦੇਖਿਆ ਜਾਵੇ ਤਾਂ ਹੈ ਹੀ ਕੋਈ ਨਹੀਂ। ਇਸ ਕਰਕੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਆ, ਜਿਹਨੂੰ ਮਰਜ਼ੀ ਚੁੱਕ ਕੇ ਸੁੱਟ ਦੇਣ, ਕੋਈ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਪਿੱਛੇ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ।
ਅੱਜ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਵੱਡਾ ਰੋਸ ਮਾਰਚ ਕੱਢਿਆ ਗਿਆ। ਫਤਿਹਗੜ੍ਹ ਸਾਹਿਬ ਤੋਂ ਚੰਡੀਗੜ੍ਹ ਤੱਕ ਇਹ ਮਾਰਚ ਕੱਢਿਆ ਗਿਆ ਲਗਾਤਾਰ, ਜਿਸ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਹ ਵਾਈਪੀਐਸ ਚੌਂਕ ਤੇ ਜਿਹੜਾ ਮਾਰਚ ਸਮਾਪਤ ਹੋਇਆ। ਸਾਡੇ ਨਾਲ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਜੀ ਮੌਜੂਦ ਨੇ। ਤਰਸੇਮ ਸਿੰਘ ਜੀ, ਅੱਜ ਮਾਰਚ ਕੱਢਿਆ ਗਿਆ ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕੋਟਕਪੂਰਾ ਬਹਿਬਲ ਕਲਾਂ ਗੋਲੀकांਡ ਦੇ ਇਨਸਾਫ ਵਾਸਤੇ, ਕੀ ਕਹਿਣਾ ਚਾਹੋਗੇ?
ਇਹ ਜੀ ਜੋ ਸਾਡੀ ਕੌਮ ਨਾਲ ਧੱਕਾ ਹੋ ਰਿਹਾ, ਬਾਰ-ਬਾਰ ਸਾਡੇ ਨਾਲ ਵਾਅਦੇ ਖਿਲਾਫੀ ਹੋ ਰਹੀ ਆ, ਤੇ ਉਹ ਸਾਡੀ ਜਿਹੜੀਆਂ ਸਰਕਾਰਾਂ ਵੀ ਅਸੀਂ ਇਸ ਇਹਨਾਂ ਮੁੱਦਿਆਂ ਤੇ ਚੁਣ ਕੇ ਆਈਆਂ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, Punjab ਚੋਂ ਨਸ਼ਾ ਖਤਮ ਕਰਾਂਗੇ, ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਤੇ ਇਹ ਜਦੋਂ ਸੀ ਕੁਰਸੀ ਤੇ ਬਹਿ ਕੇ ਤੇ ਸਾਰਾ ਕੁਝ ਭੁੱਲ ਗਏ, ਹੁਣ ਤਿੰਨ ਸਾਲ ਹੋਣ ਵਾਲੇ ਆ ਇਹਨਾਂ ਸਰਕਾਰ ਬਣੀ ਨੂੰ ਵੀ, ਤੇ ਉਹ ਨਸ਼ਾ ਸਗੋਂ ਹੋਰ ਜ਼ਿਆਦਾ ਵੱਧ ਗਿਆ। ਤੇ ਕਿਸੇ ਵੀ ਕੋਈ ਵੀ ਸੁਣਵਾਈ ਕਿਸੇ ਵੀ ਗੱਲ ਦੀ, ਜੋ ਇਹ ਸਾਡੇ ਬੰਦੀ ਸਿੰਘ ਵੀ ਹੈ, ਕੋਈ ਇਹ ਖੈਰਾਤ ਨਹੀਂ ਮੰਗ ਰਹੇ, ਉਹ ਜੋ ਦੇਸ਼ ਦੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ, ਉਹ ਤੋਂ ਡਬਲ ਸਜ਼ਾ ਭੁਗਤ ਚੁੱਕੇ ਆ। ਤੇ
ਕੁਛ ਹੋਰ ਨਾਂ ਵੀ ਸ਼ਾਮਲ ਹੋ ਗਏ ਹੁਣ ਬੰਦੀ ਸਿੰਘਾਂ ਦੇ ਵਿੱਚ, ਅੰਮ੍ਰਿਤਪਾਲ ਹੋਰਾਂ ਦਾ ਨਾਮ ਆ ਗਿਆ, ਇੱਕ ਇੱਕ ਬੰਦੀ ਸਿੰਘ ਦਾ ਹੋਰ ਨਾਮ ਜ਼ਿਕਰ ਹੋ ਰਿਹਾ ਕਿ ਗਿਣਤੀ ਵੱਧਦੀ ਜਾ ਰਹੀ ਆ।
ਗਿਣਤੀ ਇਹ ਜੀ ਹੈ ਕਿ ਉਹ ਇੱਕ ਤਾਂ ਸਾਡੀ ਲੀਡਰਸ਼ਿਪ ਦੀਆਂ ਕਮਜ਼ੋਰੀਆਂ ਵਾ ਕਿ ਜੋ ਸਾਡੀ ਸਿੱਖਾਂ ਦੀ ਕੋਈ ਲੀਡਰਸ਼ਿਪ ਮਤਲਬ ਅੱਜ ਦੀ ਡੇਟ 'ਚ ਦੇਖਿਆ ਜਾਵੇ ਤਾਂ ਹੈ ਹੀ ਕੋਈ ਨਹੀਂ ਹੈਂ। ਤੇ ਇਸ ਕਰਕੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਆ, ਜਿਹਨੂੰ ਮਰਜ਼ੀ ਚੁੱਕ ਕੇ ਸੁੱਟ ਦੇਣ, ਕੋਈ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਪਿੱਛੇ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ। ਤੇ ਹੁਣ ਮੇਰੇ ਖਿਆਲ ਨੌਜਵਾਨੀ ਜਾਗੀ ਆ, ਤੇ ਆਉਣ ਵਾਲੇ ਸਮੇਂ 'ਚ ਮੇਰੇ ਖਿਆਲ Punjab ਨਾਲ ਇੱਦਾਂ ਦੇ ਧੱਕੇ ਨਹੀਂ ਚੱਲਣਗੇ।
ਕੈਬਨਿਟ ਮੰਤਰੀ ਕਹਿ ਕੇ ਕਹਿੰਦੇ ਕਿ ਅਸੀਂ ਸੋਚਾਂਗੇ, ਇਹਦੇ ਤੇ ਵਿਚਾਰ ਕਰਾਂਗੇ, ਕਿਉਂਕਿ ਮੋਰਚੇ ਨੂੰ ਲੱਗਿਆ ਵੀ ਸਾਲ ਤੋਂ ਡੇਢ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈਗਾ, ਤੇ ਉਹ ਕਹਿੰਦੇ ਹਜੇ ਸੋਚਾਂਗੇ ਇਸ ਬਾਬਤ।
ਨਹੀਂ, ਉਹ ਤੇ ਜੀ ਇੱਕ ਫਾਰਮੈਲਿਟੀ ਪੂਰੀ ਕਰਕੇ ਗਏ ਆ, ਉਹ ਉਹਨਾਂ ਨੇ ਕੋਈ ਸੋਚਣ ਵਾਲੀ ਜਾਂ ਉਹਨਾਂ ਦੇ ਲਫ਼ਜ਼ਾਂ ਤੋਂ ਨਹੀਂ ਲੱਗਦਾ ਕਿ ਉਹ ਕੋਈ ਸਿਰ ਆ। ਉਹ ਤੇ ਖਾਲੀ ਇੱਕ ਅੱਜ ਦਾ ਟਾਈਮ ਪਾਸ ਕਰਨ ਵਾਸਤੇ ਕਿ ਅੱਜ ਦਾ ਦਿਨ ਕਿਸ ਤਰੀਕੇ ਨਾਲ ਲੰਘਾ ਲਓ, ਤੇ ਬਾਕੀ ਉਹਨਾਂ ਨੂੰ ਸਾਰੀਆਂ ਪ੍ਰੋਬਲਮਾਂ ਦਾ, ਸਾਰੀਆਂ ਚੀਜ਼ਾਂ ਦਾ ਪਤਾ ਹੀ ਆ, ਪਰ ਉਹ ਕਰਨਾ ਨਹੀਂ ਚਾਹ ਰਹੇ। ਮੇਰਾ ਖਿਆਲ ਜਾਣਬੁੱਝ ਕੇ ਉਹ ਉਲਝਾ ਰਹੇ ਆ, ਹੋਰ ਨੌਜਵਾਨਾਂ ਦੇ ਝੂਠੇ ਪਰਚੇ ਪਾ ਕੇ ਅੰਦਰ ਕੀਤਾ ਜਾ ਰਿਹਾ। ਮੇਰਾ ਖਿਆਲ ਇਹ ਸਰਕਾਰ ਕੋਈ ਸਿਰਦ ਨਹੀਂ ਗੀ ਕਿ ਸਾਡੇ ਸਾਨੂੰ ਉਮੀਦ ਨਹੀਂ ਗੀ ਕਿ ਸਰਕਾਰ ਕੋਈ ਸਾਡਾ ਮਸਲਾ ਹੱਲ।
ਅਗਲੀ ਕੋਈ ਨੀਤੀ ਲਿਖਣ ਦੀ ਕੋਈ ਗੱਲ ਹੋਈ? ਕਿਉਂਕਿ ਮਹੀਨੇ ਦਾ ਉਹਨਾਂ ਨੇ ਸਮਾਂ ਦੇਤਾ ਆਪਦੇ ਵੱਲੋਂ ਕੋਈ।
ਅਸੀਂ ਤੇ ਸਾਰੇ ਸਿੱਖ ਪੰਥ ਦੇ ਲੀਡਰਾਂ ਨੂੰ, ਜਿਹੜੇ ਵੀ ਕਿਸੇ ਵੀ ਜਥੇਬੰਦੀ ਦੇ ਮੁਖੀ ਆ, ਸਾਰਿਆਂ ਨੂੰ ਸਿਰ ਜੋੜ ਕੇ ਬੈਠਣ ਦੀ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਇੱਕ ਹੋਈਏ, ਤਾਂ ਹੀ ਆਪਾਂ ਨੂੰ ਇਨਸਾਫ ਮਿਲ ਸਕਦਾ। ਜੇ ਆਪਾਂ ਇਕੱਲੇ ਇਕੱਲੇ ਆਪਣੀ ਡਫਲੀ ਵਜਾਉਂਦੇ ਰਵਾਂਗੇ ਤੇ
ਪੋਲੀਟੀਕਲ ਪਾਰਟੀ ਦਾ ਵੀ ਅਨਾਉਂਸਮੈਂਟ ਹੋ ਚੁੱਕੀ ਹੈ ਕਿ ਪੋਲੀਟੀਕਲ ਪਾਰਟੀ ਵੀ ਬਣ ਜਾ ਰਹੀ ਹੈ ਕੁਝ ਦਿਨਾਂ ਦੇ ਵਿੱਚ।
ਨਹੀਂ, ਉਹ ਉਹ ਵੀ ਇਹ ਇਹੋ ਹੀ ਮਜਬੂਰੀ ਬਣ ਗਈ ਕਿ ਸਾਡੀ ਕੋਈ ਲੀਡਰਸ਼ਿਪ ਦਿਸਦੀ ਨਹੀਂ ਸਾਨੂੰ, ਕਿ ਜਿਹੜੀ ਕੋਈ ਨਾ ਕੋਈ ਸਾਡੀ ਪਾਰਟੀ, ਕਿ ਜਿਹੜੀ ਸਾਡੀ ਕੋਈ ਗੱਲ ਕਰਨ ਵਾਲੀ, ਸਾਡੀ ਕੋਈ ਅਗਵਾਈ ਕਰਨ ਵਾਲੀ, ਸਾਡੇ ਨਾਲ ਹੁੰਦੇ ਧੱਕਿਆਂ ਦੇ ਖਿਲਾਫ ਕੋਈ ਬੋਲਣ ਵਾਲੀ। ਤੇ ਨਹੀਂ ਤਾਂ ਜੋ ਪਹਿਲਾਂ ਸਾਡਾ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀਗੀ, ਤੇ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ Punjab ਖਾਤਰ, ਆਪਣੇ ਮਨੁੱਖੀ ਹੱਕਾਂ ਦੀ ਖਾਤਰ, ਐਮਰਜੈਂਸੀ ਦੇ ਖਿਲਾਫ, ਹੋਰ ਜਿਹੜੇ ਬੜੇ ਬੜੇ ਤਕੜੇ ਮੋਰਚੇ ਲੜੇ ਉਹਨਾਂ ਨੇ।
ਸਾਂਝੇ ਰੂਪ 'ਚ ਸੱਦਾ ਕਿਹਨਾਂ ਕਿਹਨਾਂ ਨੂੰ ਪਾਰਟੀ ਵਾਸਤੇ ਜੀ? ਅਖੀਰਲਾ ਸਵਾਲ।
ਨਹੀਂ, ਪਾਰਟੀ ਵਾਸਤੇ ਤੇ ਅਜੇ ਅਸੀਂ ਸੱਦਾ ਕਿਸੇ ਨੂੰ ਨਹੀਂ। ਅਸੀਂ ਇੱਕ ਜਿਹੜੀ ਸਿਰਦ ਨੌਜਵਾਨਾਂ ਦੀ ਜ਼ਿਆਦਾ ਕਰਕੇ ਉਹਦੇ 'ਚ ਅਗਵਾਈ ਉਹਨਾਂ ਨੂੰ ਦੇਣ ਦੀ ਉਹਨਾਂ ਦੇ ਹੱਥਾਂ 'ਚ। ਬਾਕੀ ਅਸੀਂ ਬਾਕੀ ਸਾਰੀਆਂ ਧਿਰਾਂ ਨਾਲ ਮਿਲ ਕੇ ਤੇ ਚੱਲ ਸਕਦੇ ਹਾਂ ਕਿ ਪਰ ਇਹਦੇ 'ਚ ਅਸੀਂ ਕੋਈ ਪੁਰਾਣਿਆਂ ਨੂੰ, ਕੋਈ ਬਹੁਤ ਹੀ ਕੋਈ ਵਧੀਆ ਕਿਰਦਾਰ ਦੇ ਬੰਦੇ, ਜਿਨ੍ਹਾਂ ਤੇ ਕੋਈ ਇਲਜ਼ਾਮਬਾਜ਼ੀ ਨਾ ਹੋਵੇ ਜਾਂ ਜਿਨ੍ਹਾਂ ਨੇ ਕੋਈ ਕੌਮ ਨਾਲ ਧੋਖਾ ਨਾ ਕੀਤਾ ਹੋਵੇ, ਉਹਨਾਂ ਨੂੰ ਤੇ ਠੀਕ ਹੈ, ਹੋ ਸਕਦਾ ਕੋਈ ਲਿਆ ਜਾਵੇ, ਨਹੀਂ ਤੇ ਜ਼ਿਆਦਾ ਨਵੇਂ ਬੰਦਿਆਂ ਨੂੰ ਅਸੀਂ ਦੇਵਾਂਗੇ।
ਅਗਲਾ ਕੋਈ ਦਿਨ ਰੱਖਿਆ ਗਿਆ ਇਸ ਬਾਬਤ ਕਿ ਦੁਬਾਰਾ ਕੋਈ ਰੋਸ ਮਾਰਚ ਜਾਂ ਕੋਈ ਚੰਡੀਗੜ੍ਹ ਕੂਚ ਕਰਨ ਦਾ ਕੋਈ ਸੋਚਿਆ ਹੋਵੇ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਸਿਰੇ ਚਾੜਿਆ ਜਾਵੇ?
ਆ ਨਹੀਂ, ਹੁਣ ਮੇਰੇ ਖਿਆਲ ਅੱਜ ਕੋਈ ਦੱਸਣਗੇ ਉਹ ਟਾਈਮ ਜਦੋਂ ਕੋਈ ਕੋਈ ਮੀਟਿੰਗ ਸੱਦਦੇ ਆ ਉਹ ਤੋਂ ਪਹਿਲਾਂ, ਉਹਦੇ 'ਚ ਅਸੀਂ ਵੀ ਸ਼ਮੂਲੀਅਤ ਕਰਾਂਗੇ ਤੇ ਸਾਰੇ ਕੌਮ ਨੂੰ ਵੀ ਲਾਮਬੰਦੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਾਂ ਨੂੰ ਸਾਰਿਆਂ ਨੂੰ ਵੱਡੇ ਪੱਧਰ ਤੇ ਕੋਈ ਇਹ ਮੋਰਚਾ ਸੰਭਾਲਣਾ ਪਊਗਾ ਤੇ ਫਿਰ ਹੀ ਅਸੀਂ ਕਾਮਯਾਬ ਹੋ ਸਕਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਲਗਾਤਾਰ ਅੱਜ ਇੱਕ ਵੱਡਾ ਰੋਸ ਮਾਰਚ ਕੱਢਿਆ ਗਿਆ ਸੀ, ਜਿਸ ਬਾਬਤ ਅੰਮ੍ਰਿਤਪਾਲ ਦੇ ਜੋ ਪਿਤਾ ਨੇ ਤਰਸੇਮ ਸਿੰਘ, ਉਹਨਾਂ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਲਗਾਤਾਰ ਬਹੁਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਉਸੇ ਨਤੀਜੇ ਵਜੋਂ ਅੱਜ ਮਾਰਚ ਕੱਢਿਆ ਗਿਆ ਸੀ, ਜਿਸ ਦੇ ਨਾਲ ਉਹਨਾਂ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਇੱਕ ਪਾਰਟੀ ਬਣਾਈ ਜਾ ਰਹੀ ਆ, ਇੱਕ ਇੱਕ ਰਾਜਨੀਤਿਕ ਧਿਰ ਬਣਾਈ ਜਾ ਰਹੀ ਆ, ਜਿਸ ਵਿੱਚ ਸੱਦਾ ਉਹਨਾਂ ਸਿੱਖ ਨੌਜਵਾਨਾਂ ਨੂੰ ਆ, ਉਹਨਾਂ ਸਿੱਖਾਂ ਨੂੰ ਆ ਜੋ ਕਿਤੇ ਨਾ ਕਿਤੇ Punjab ਦੇ ਮੁੱਦੇ ਨਾਲ ਜਾਂ ਸਿੱਖਾਂ ਦੇ ਮੁੱਦੇ ਨਾਲ ਸੰਬੰਧ ਰੱਖਦੇ ਨੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, Living India News, Chandigarh.